ਬੀਤੇ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਧਰਨਾ ਚੱਲ ਰਿਹਾ ਹੈ। ਸੈਨੇਟ ਭੰਗ ਕਰਨ ਨੂੰ ਲੈ ਕੇ ਜੋ ਮਾਮਲਾ ਭਖਿਆ ਸੀ, ਰਾਤ ਕੇਂਦਰ ਸਰਕਾਰ ਵੱਲੋਂ ਉਹ ਨੋਟੀਫਿਕੇਸ਼ਨ ਵਾਪਸ ਲਿਆ, ਪਰ ਦਸ ਤਰੀਕ ਦੀ ਕਾਲ ਦਿੱਤੀ ਹੋਈ ਹੈ। ਜਗ੍ਹਾ ਜਗ੍ਹਾ ਜਾ ਕੇ ਪੰਜਾਬ ਯੂਨੀਵਰਸਿਟੀ ਦੇ ਨੌਜਵਾਨ ਨੇ ਜੋ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ ਕਿ ਦਸ ਤਰੀਕ ਨੂੰ ਪਹੁੰਚਣਾ ਹੈ। ਤਾਂ ਅੱਜ ਬਲਾਕ ਮਾਜਰੀ ਨਿਊ ਚੰਡੀਗੜ੍ਹ ਪਹੁੰਚੇ ਹੋ, ਤਾਂ ਰਾਤ ਨੋਟੀਫਿਕੇਸ਼ਨ ਰੱਦ ਹੋ ਗਿਆ ਜਿਸ ਵਾਸਤੇ ਲੜਾਈ ਚੱਲ ਰਹੀ, ਧਰਨਾ ਚੱਲ ਰਿਹਾ ਸੀ। ਪਰ ਉਸ ਤੋਂ ਬਾਅਦ ਫਿਰ ਦਸ ਤਰੀਕ ਇਕੱਠ ਬੁਲਾਉਣ ਦਾ ਮਕਸਦ ਕੀ ਹੈ, ਕਾਰਨ ਕੀ?
ਵੇਖੋ, ਦਸ ਤਰੀਕ ਦਾ ਇਕੱਠ ਅਸੀਂ ਪਹਿਲਾਂ ਹੀ ਉਲੀਕ ਚੁੱਕੇ ਸਾਂ ਤੇ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਅਸਲ ਮਸਲਾ ਹੈ ਵੀ ਸੈਨੇਟ ਨੂੰ ਭੰਗ ਕਰਨਾ, ਤੇ ਉਹਦੇ ਇਲੈਕਸ਼ਨ ਪਿਛਲੇ ਇੱਕ ਸਾਲ ਤੋਂ ਨਹੀਂ ਹੋ ਰਹੇ ਆ। ਉਹਨੂੰ ਲੈ ਕੇ ਲੜਾਈ ਬੱਚਿਆਂ ਨੇ ਪਿਛਲੇ ਵੀ ਸੌ ਸੌ ਦਿਨ ਉੱਥੇ ਬਹਿ ਕੇ ਲੜੀ ਤੇ ਹੁਣ ਵੀ ਲੜ ਰਹੇ ਆ, ਜਿਹਦੇ ਵਿੱਚ ਪੰਜਾਬ ਸੈਂਟਰ ਸਰਕਾਰ ਵੱਲੋਂ ਚਾਰ ਨੋਟੀਫਿਕੇਸ਼ਨਾਂ ਹੁਣ ਇਹਦੇ ਤੇ ਲੈ ਕੇ ਆਈਆਂ ਗਈਆਂ। ਪਹਿਲੋਂ ਤੇ ਜਿਹੜੀਆਂ ਨੋਟੀਫਿਕੇਸ਼ਨਾਂ ਜਿਹੜੀ ਮਿਨਿਸਟਰੀ ਵੱਲੋਂ ਲਿਆਂਦੀਆਂ ਗਈਆਂ, ਉਹਦਾ ਕੋਈ ਅਧਿਕਾਰ ਹੀ ਨਹੀਂ ਉਹਨੂੰ ਲਿਆਂਦਾ। ਪਹਿਲੀ ਗੱਲ ਤੇ ਇਹ ਵੀ ਜਦੋਂ ਉਹਨਾਂ ਨੇ ਲਿਆਂਦਾ ਏ ਤੇ ਉਹਨਾਂ ਪਹਿਲੋਂ ਲਿਆਂਦਾ ਵੀ ਇਹਦੇ ਤੇ ਅਸੀਂ ਇਕਾਨਵੇਂ ਮੈਂਬਰ ਤੋਂ ਇਕੱਤੀ ਕਰ ਰਹੇ ਹਾਂ। ਫਿਰ ਦੂਜੀ ਉਹਨਾਂ ਲਿਆਂਦਾ ਵੀ ਇਹਨੂੰ ਅਸੀਂ ਰੱਦ ਕਰਨੇ ਆ। ਤੀਜੀ ਉਹਨਾਂ ਇਹ ਲਿਆਂਦਾ ਵੀ ਅਸੀਂ ਇਹਦੀ ਡੇਟ ਅੱਗੇ ਪੋਸਟਪੋਨ ਕਰ ਰਹੇ ਹਾਂ। ਚੌਥਾ ਹੁਣ ਇਹਨਾਂ ਲੈ ਕੇ ਆਂਦਾ ਵੀ ਅਸੀਂ ਇਹਨੂੰ ਵਿਡਰਾਲ ਕਰਨੇ ਆ। ਸੋ ਅਸੀਂ ਇਹਨਾਂ ਦੀ ਜਿਹੜੀ ਆ ਖੇਡ ਸਾਡੇ ਨਾਲ ਖੇਡ ਰਹੇ ਨੇ, ਕਦੀ ਲੈ ਆਂਦੀ, ਕਦੀ ਮੁੜ ਕੇ ਲੈ ਗਏ, ਇਹ ਗੱਲ ਤੇ ਬੱਚੇ ਯਕੀਨ ਨਹੀਂ ਕਰਦੇ। ਜੇ ਇਹ ਸੱਚੀ ਇਹ ਕਿਸੇ ਗੱਲ ਤੇ ਚਿੰਤਤ ਨੇ ਵੀ ਇਸ ਗੱਲ ਤੇ ਇਹਨਾਂ ਦੀ ਨੀਤ ਸਾਫ਼ ਹੈ ਵੀ ਅਸੀਂ ਇਲੈਕਸ਼ਨ ਕਰਾਉਣਾ ਚਾਹੁੰਦੇ ਹਾਂ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਦਾ ਜਿਹੜਾ ਹੱਕ ਹੈ ਉਹਨੂੰ ਉਵੇਂ ਹੀ ਰੱਖਣਾ ਚਾਹੁੰਦੇ ਹਾਂ, ਉਹਦੇ ਲਈ ਫਿਰ ਸੈਨੇਟ ਇਲੈਕਸ਼ਨ ਦਾ ਸ਼ਡਿਊਲ ਜਾਰੀ ਕਰਨ। ਜਦੋਂ ਤੱਕ ਉਹ ਜਾਰੀ ਨਹੀਂ ਹੁੰਦਾ, ਵਿਦਿਆਰਥੀਆਂ ਵੱਲੋਂ ਉੱਥੇ ਧਰਨਾ ਵੀ ਉਵੇਂ ਹੀ ਚਲਾਇਆ ਜਾਏਗਾ ਤੇ ਇਕੱਠ ਜਿਵੇਂ ਉਲੀਕਿਆ ਹੋਇਆ ਉਵੇਂ ਹੀ ਹੋਵੇਗਾ। ਤੇ ਇਹ ਅਸੀਂ ਸੈਂਟਰ ਸਰਕਾਰ ਨੂੰ ਦੱਸ ਦਿਆਂਗੇ ਵੀ ਬਿਨਾਂ ਸੈਨੇਟ ਤੋਂ ਅਸੀਂ ਪੰਜਾਬ ਯੂਨੀਵਰਸਿਟੀ ਨਹੀਂ ਚੱਲਣ ਦਿਆਂਗੇ। ਜਿਹੜਾ ਸਾਡਾ ਅਧਿਕਾਰ ਹੈ, ਜਿਹੜਾ ਉੱਥੇ ਡੈਮੋਕ੍ਰੈਟਿਕ ਸਪੇਸ ਹੈ, ਜਿਹੜੀ ਫੈਡਰਲ ਰਾਈਟਸ ਦੀ ਲੜਾਈ ਹੈ, ਉਹਨੂੰ ਜਵਾਕ ਉਵੇਂ ਹੀ ਲੜਨਗੇ ਜਿਵੇਂ ਪੰਜਾਬ ਦੇ ਲੋਕ ਪਹਿਲੋਂ ਲੜਦੇ ਆਏ ਨੇ।
ਰਾਤ ਰਵਨੀਤ ਬਿੱਟੂ ਦਾ ਮੰਤਰੀ ਦਾ ਬਿਆਨ ਆਇਆ, ਤੁਸੀਂ ਸੁਣਿਆ ਹੋਣਾ ਕਿ ਪੰਜਾਬ ਦੀ ਸਰਕਾਰ ਨੇ ਭੂਮਿਕਾ ਨਹੀਂ ਨਿਭਾਈ, ਉਹਨਾਂ ਦੇ ਜਿਹੜੇ ਲੀਡਰ ਨੇ, ਐਮਐਲਏ ਨੇ, ਮੁੱਖ ਮੰਤਰੀ ਨੇ ਮੀਟਿੰਗਾਂ ਵਿੱਚ ਸ਼ਾਮਲ ਨਹੀਂ ਹੋਏ। ਉਸ ਤੋਂ ਬਾਅਦ ਸਾਨੂੰ ਲੱਗਿਆ ਕਿ ਸੋਧ ਕਰਨ ਦੀ ਲੋੜ ਹੈ ਯੂਨੀਵਰਸਿਟੀ ਦੇ ਵਿੱਚ, ਸਾਰਾ ਖਰਚਾ ਅਸੀਂ ਕਰ ਰਹੇ ਹਾਂ, ਢਾਈ ਸੌ ਕਰੋੜ ਰੁਪਏ ਨਹੀਂ ਦਿੱਤਾ ਪੰਜਾਬ ਸਰਕਾਰ ਨੇ, ਤਾਂ ਕਰਕੇ ਸਾਨੂੰ ਇਹ ਸਾਰਾ ਕਦਮ ਚੁੱਕਣਾ ਪਿਆ।
ਵੇਖੋ, ਪੈਸੇ ਅੱਗੇ ਪਿੱਛੇ ਹੁੰਦੇ ਨੇ, ਇਹ ਗੱਲ ਤੇ ਕਮੀਆਂ ਤੇ ਗੱਲ ਹੋ ਸਕਦੀ ਹੈ, ਸੈਂਟਰ ਸਰਕਾਰ ਇਹਨਾਂ ਨੂੰ ਆਖੇ, ਪਰ ਕੱਲੀ ਗੱਲ ਇਹ ਵੇ ਵੀ ਢਾਈ ਸੌ ਕਰੋੜ ਦੇ ਜਾਂ ਥੋੜੇ ਬਹੁਤੇ ਜਿਹੜਾ ਸੈਂਟਰ ਫੰਡ ਦਿੰਦਾ, ਕੱਲਾ ਸੈਂਟਰ ਦੀ ਫੰਡ ਨਾਲ ਹੀ ਯੂਨੀਵਰਸਿਟੀ ਨਹੀਂ ਚੱਲ ਰਹੀ ਹੈ। ਪੰਜਾਬ ਸਰਕਾਰ ਪੈਸੇ ਵੀ ਦਿੰਦੀ ਏ ਤੇ ਜਿਹੜੇ ਦੋ ਸੌ ਕਾਲਜਿਸ ਇਸ ਨਾਲ ਐਸੋਸੀਏਟ ਨੇ, ਉੱਥੋਂ ਕਿੰਨੇ ਸੌ ਕਰੋੜ ਰੁਪਈਆ ਉੱਥੋਂ ਹੁੰਦਾ ਜਿਹੜੇ ਕਿ ਪੰਜਾਬ ਦੇ ਵਿੱਚ ਨੇ। ਤੇ ਜਿਹੜੀ ਗੱਲ ਇਹ ਕਹਿੰਦੇ ਨੇ ਵੀ ਸੁਧਾਰ ਕਰਨ ਦੀ ਗੱਲ ਏ, ਸੁਧਾਰ ਕਰਨਾ ਸੀ ਤੇ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ ਰਿਫਾਰਮ ਲੈ ਕੇ ਆਂਦੇ, ਬੱਚਿਆਂ ਨਾਲ ਬਹਿੰਦੇ, ਪੰਜਾਬ ਸਰਕਾਰ ਨਾਲ ਬਹਿ ਕੇ ਕਿਸੇ ਗੱਲ ਤੇ ਲਿਆਂਦੇ। ਇਹ ਨਹੀਂ ਹੁੰਦਾ ਜਿਹੜੀ ਮਿਨਿਸਟਰੀ ਕੋਲ ਕੋਈ ਤਾਕਤਾਂ ਨੇ, ਬਿਨਾਂ ਪਾਰਲੀਮੈਂਟ ਦੇ ਅਮੈਂਡਮੈਂਟ ਤੋਂ ਇਹ ਕਾਨੂੰਨ ਕੋਈ ਵੀ ਚੇਂਜ, ਸਟਰਕਚਰਲ ਚੇਂਜ ਨਹੀਂ ਕੀਤਾ ਜਾ ਸਕਦਾ। ਜਿਹੜੇ ਆਧਾਰ ਤੇ ਇਹਨਾਂ ਨੇ ਹੁਣੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਨਾ ਕਿਸਾਨੀ ਅੰਦੋਲਨ ਦੇ ਵਿੱਚ ਸਟੇਟਸ ਰਾਈਟਸ ਨੂੰ ਜਿਹੜਾ ਉਹ ਕਨਕਰੈਂਟ ਲਿਸਟ ਦੇ ਵਿੱਚ ਲੈ ਗਏ ਸਨ, ਐਵੇਂ ਹੀ ਧੱਕੇ ਨਾਲ ਪਾ ਰਹੇ ਨੇ ਤੇ ਉਹਨੂੰ ਲੁੱਟ ਰਹੇ ਆ। ਜੇ ਸੱਚੀ ਇਹ ਸੁਹਿਰਦ ਨੇ, ਸਾਰੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਦੋ ਸੌ ਮੈਂਬਰ ਹੋਰ ਵਧਾਉਣ ਦੀ ਚੱਲ ਰਹੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਜਿਹਦੇ ਵਿੱਚ ਪਾਰਲੀਮੈਂਟ ਵੱਡੀ ਕੀਤੀ ਗਈ ਹੈ, ਤੇ ਇੱਥੇ ਤੁਸੀਂ ਸਾਰੇ ਇਲੈਕਟਿਡ ਮੈਂਬਰਸ ਨੇ ਬੱਚਿਆਂ ਦੀ ਰਿਪਰੈਜ਼ੈਂਟੇਸ਼ਨਸ ਨੂੰ, ਟੀਚਰਸ ਦੀ ਰਿਪਰੈਜ਼ੈਂਟੇਸ਼ਨ ਨੂੰ ਘਟਾ ਕੇ ਤੇ ਤੁਸੀਂ ਸਾਰੇ ਨੋਮੀਨੇਟਿਡ ਲਿਆ ਕੇ ਬਿਠਾ ਦੇ ਲੱਗੇ ਹੋ, ਉਹ ਵੀ ਸਾਰੇ ਸੈਂਟਰ ਸਰਕਾਰ ਦੇ। ਇਹ ਜਿਹੜਾ ਤੁਸੀਂ ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ ਨੇ ਤੇ ਵਿਖਾਣ ਵਾਲੇ ਹੋਰ। ਇਹ ਜਿਹੜਾ ਸੈਂਟਰ ਹਮੇਸ਼ਾ ਤੋਂ ਹੀ ਕਰਦਾ ਆਇਆ, ਉਹ ਭਾਵੇਂ ਚੰਡੀਗੜ੍ਹ ਦੇ ਉੱਤੇ ਦਾਅਵੇ ਦਾ ਗੱਲ ਹੋਵੇ, ਬੀਬੀਐਮਬੀ ਦੇ ਰਾਈਟਸ ਤੇ ਹੋਵੇ, ਭਾਵੇਂ ਪੰਜਾਬ ਦੇ ਪਾਣੀਆਂ ਤੇ ਹੋਵੇ, ਇਹ ਸਾਰੇ ਗੱਲ ਉਸ ਨਾਲ ਐਫੀਲੇਟਡ ਨੇ। ਤੇ ਇਹ ਜਿਹੜਾ ਸੈਂਟਰ ਜਿਹੜਾ ਵੀ ਇਹ ਗੁੱਝੀਆਂ ਚਾਲਾਂ ਚੱਲਦਾ ਹੈ, ਉਸ ਤੋਂ ਪੰਜਾਬ ਦੇ ਲੋਕ, ਪੰਜਾਬ ਦੇ ਵਿਦਿਆਰਥੀ ਚੇਤੰਨ ਨੇ ਤੇ ਉਹਨੂੰ ਲਲਕਾਰਦੇ ਰਹਿਣਗੇ ਜਿਹੜੀ ਇਹ ਮਾੜੀ ਮਾਨਸਿਕਤਾ ਨਾਲ ਕੰਮ ਕਰਦੇ ਨੇ। ਜੇ ਸੱਚੀ ਕੁਝ ਕਰਨਾ ਚਾਹੁੰਦੇ ਨੇ ਤੇ ਸਾਡੇ ਵਿੱਚ ਆ ਕੇ ਇਹਦਾ ਤਰਕ ਦੇਣ, ਗੱਲ ਕਰਨ। ਤੇ ਜਿਹੜਾ ਇਹਦਾ ਐਕਟ ਬਣਿਆ ਉੱਨੀ ਸੌ ਸੰਤਾਲੀ ਐਕਟ ਜਿਹੜਾ ਪੰਜਾਬ ਯੂਨੀਵਰਸਿਟੀ, ਉਹਦੇ ਅਕੋਰਡਿੰਗ ਇਹ ਸਿੱਧਾ ਸਿੱਧਾ ਵਾਇਲੇਸ਼ਨ ਹੈ। ਡੈਮੋਕ੍ਰੈਟਿਕ ਵੇ ਦੇ ਨਾਲ ਇਹਦਾ ਕੋਈ ਤਰੀਕਾ ਨਹੀਂ ਬਣਦਾ। ਇਹ ਜਿਹੜਾ ਪ੍ਰੋਸੈਸ ਇਹਨਾਂ ਨੇ ਸ਼ੁਰੂ ਕੀਤਾ, ਉਹ ਉਵੇਂ ਸਟਾਰਟ ਹੀ ਨਹੀਂ ਹੁੰਦਾ।
ਬੀਜੇਪੀ ਆਗੂ ਵਿਨੀ ਜੋਸ਼ੀ ਕਹਿ ਰਹੇ ਸੀ ਕਿ ਜਿਹੜੇ ਨੌਜਵਾਨ ਜਾਂ ਫਿਰ ਅਮਿਤੋਜ ਮਾਨ ਧਰਨੇ ਦੇ ਉੱਤੇ ਬੈਠੇ ਨੇ, ਕੇਂਦਰ ਸਰਕਾਰ ਦੇ ਤਾਂ ਨਿਸ਼ਾਨਾ ਸਾਧ ਰਹੇ ਨੇ, ਪਰ ਪੰਜਾਬ ਸਰਕਾਰ ਨੂੰ ਕਦੋਂ ਘੇਰਨਗੇ ਕਿ ਭਾਈ ਬਕਾਇਆ ਰਾਸ਼ੀ ਦਿਓ ਕਿ ਸਾਡੀ ਯੂਨੀਵਰਸਿਟੀ ਚੱਲਣੀ ਹੈ? ਉਸ ਵਾਸਤੇ ਜੇ ਨੌਜਵਾਨ ਚੁੱਪ ਨੇ।
ਬਕਾਇਆ ਰਾਸ਼ੀ ਲਈ ਪਹਿਲੋਂ ਵੀ ਪੰਜਾਬ ਸਰਕਾਰ ਨੇ ਦਿੱਤਾ ਹੈ, ਜੇ ਉਹਦੇ ਤੇ ਗੱਲ ਕਰਨੀ, ਪਰ ਆਹ ਗੱਲ ਇਹ ਵੀ ਬਕਾਇਆ ਰਾਸ਼ੀ ਉਹਨਾਂ ਨੇ ਦਿੱਤੀ ਤੇ ਤੁਸੀਂ ਲੁੱਟ ਕੇ ਲੈ ਜਾਓ, ਇਹ ਗੱਲ ਦਾ ਤੇ ਕੋਈ ਨਹੀਂ ਨਾ ਬਣਦਾ। ਅਸੀਂ ਉਹਨਾਂ ਨੂੰ ਵੀ ਪਹਿਲੋਂ ਘੇਰਦੇ ਰਹੇ, ਉਹਨਾਂ ਕੋਲ ਮੰਗ ਪੱਤਰ ਵੀ ਲਿਜਾਂਦੇ ਰਹੇ, ਸਾਰਾ ਕੁਝ, ਉਹਦੇ 'ਚ ਪੈਸੇ ਆਉਂਦੇ ਵੀ ਰਹੇ ਨੇ। ਜੇ ਅੱਜ ਤੱਕ ਪੈਸਾ ਨਾ ਆਉਂਦਾ ਤੇ ਯੂਨੀਵਰਸਿਟੀ ਨਹੀਂ ਚੱਲ ਸਕਦੀ ਸੀ। ਇਕੱਲਾ ਸੈਂਟਰ ਨੇ ਕੋਈ ਸਾਡੇ ਤੇ ਅਹਿਸਾਨ ਨਹੀਂ ਕੀਤਾ। ਜਿਹੜਾ ਚੰਡੀਗੜ੍ਹ ਦੇ ਬਿਹਾਫ ਤੇ ਸੈਂਟਰ ਇੱਥੋਂ ਪੰਦਰਾਂ ਸੌ ਕਰੋੜ ਰੁਪਈਆ ਇਕੱਠਾ ਕਰਕੇ ਲੈ ਕੇ ਜਾ ਰਿਹਾ ਤੇ ਪੰਜ ਸੌ ਕਰੋੜ ਇੱਥੋਂ ਦਾ ਲਾਗਤ ਹੈ ਜਿਹੜਾ ਐਡਮਿਨਿਸਟ੍ਰੇਸ਼ਨ ਤੇ, ਹਜ਼ਾਰ ਦਸ ਹਜ਼ਾਰ ਕਰੋੜ ਜਿਹੜਾ ਇਕੱਠਾ ਕਰਕੇ ਲਿਜਾ ਰਿਹਾ, ਉਹ ਪੰਜਾਬ ਦੇ ਲੋਕਾਂ ਦਾ ਫੰਡ ਹੈ, ਉਹਦੇ ਵਿੱਚੋਂ ਦੇ ਰਿਹਾ। ਕੋਈ ਸਾਡੇ ਤੇ ਸੈਂਟਰ ਅਹਿਸਾਨ ਨਹੀਂ ਕਰਨ ਦਿਆ। ਜੇ ਉਹ ਕੁਝ ਕਰਨਾ ਚਾਹੁੰਦੇ ਨੇ, ਇੱਥੇ ਆ ਕੇ ਗੱਲ ਕਰਨ, ਪਰ ਆਵੇ ਵੀ ਆਪਣਾ ਢਾਂਚਾ ਤੋੜ ਕੇ, ਡੈਮੋਕ੍ਰੈਟਿਕ ਨੂੰ ਤੇ ਕਨਸਟੀਟਿਊਸ਼ਨਲ ਰਾਈਟਸ ਨੂੰ ਤੋੜ ਕੇ ਜੇ ਕੁਝ ਕਰਨਾ ਚਾਹੁੰਦੇ ਨੇ, ਉਹਦੇ ਲਈ ਸਾਡਾ ਸੰਘਰਸ਼ ਪਹਿਲੋਂ ਵੀ ਲੜਿਆ ਤੇ ਹੁਣ ਵੀ ਅੱਗੇ ਜਾਰੀ ਰਹੇਗਾ।
ਲਾਸਟ ਸਵਾਲ ਹੈ, ਦਸ ਤਰੀਕ ਨੂੰ ਵੱਡਾ ਇਕੱਠ ਹੈ, ਪੂਰੇ ਪੰਜਾਬ, ਹਰਿਆਣੇ ਚੋਂ, ਹਿਮਾਚਲ ਤੋਂ ਵੀ ਨੌਜਵਾਨ, ਕਿਸਾਨ ਜਥੇਬੰਦੀਆਂ ਹੋਰ ਵੀ ਬਹੁਤ ਆ ਰਹੇ ਨੇ ਚੰਡੀਗੜ੍ਹ ਯੂਨੀਵਰਸਿਟੀ ਨੂੰ, ਪਰ ਬਹੁਤ ਵੱਡਾ ਕਿਤੇ ਨਾ ਕਿਤੇ ਇੱਕ ਟਕਰਾਅ ਵੀ ਹੋ ਸਕਦਾ ਪੁਲਿਸ ਦੇ ਨਾਲ, ਰਾਜਧਾਨੀ ਹੈ, ਕਿਤੇ ਨਾ ਕਿਤੇ ਪ੍ਰਾਪਰਟੀ ਡੈਮੇਜ ਵੀ ਹੋ ਸਕਦੀ ਹੈ। ਇਸ ਬਾਰੇ ਸੋਚਿਆ ਅੱਗੇ ਕਿਤੇ ਕਿਵੇਂ ਵਿਉਂਤਬੰਦੀ ਨਾਲ ਤੁਸੀਂ ਸਾਂਭੋਗੇ ਇੰਨਾ ਵੱਡਾ ਇਕੱਠ?
ਇਹਦਾ ਭਾਰ ਸਾਰੇ ਪੰਜਾਬ ਦੇ ਲੋਕਾਂ ਤੇ ਵੇ, ਕੋਈ ਸਰਕਾਰ ਦਾ ਨਹੀਂ ਹੈ ਵੀ ਤੁਸੀਂ ਇਹ ਕੰਮ ਹੀ ਕਿਉਂ ਕਰਨ ਦੇ ਹੋ। ਲੋਕਾਂ ਕੋਲ ਰਹਿੰਦਾ ਵੀ ਕੀ ਹੈ? ਇੱਕ ਪ੍ਰੋਟੈਸਟ ਹੀ ਕਰ ਸਕਦੇ ਨੇ ਪੀਸਫੁਲ, ਉਹ ਕਰ ਰਹੇ ਨੇ। ਜਦੋਂ ਅਸੀਂ ਤੁਹਾਨੂੰ ਪਿਆਰ ਨਾਲ ਸਮਝਾਉਂਦੇ ਹਾਂ, ਜਦੋਂ ਤੁਸੀਂ ਐਵੇਂ ਦੇ ਸਟੈਪ ਲੈਂਦੇ, ਤੁਹਾਨੂੰ ਉਦੋਂ ਨਹੀਂ ਪਤਾ ਵੀ ਤੁਸੀਂ ਗਲਤ ਕਰ ਰਹੇ ਹੋ? ਵੀ ਇਹ ਸਾਰੀ ਜ਼ਿੰਮੇਵਾਰੀ ਸਾਡੀ, ਅਸੀਂ ਸਾਡੇ ਲੋਕ ਉੱਥੇ ਆਣਗੇ, ਪੀਸਫੁਲ ਪ੍ਰੋਟੈਸਟ ਦੀ ਕਾਲ ਹੈ, ਤੁਸੀਂ ਉੱਥੇ ਆਣ ਦਿਓ। ਜੇ ਤੁਸੀਂ ਹੁਣ ਰਾਹ 'ਚ ਰੋਕ ਕੇ ਜੇ ਉਹਨਾਂ ਤੇ ਕਿਸੇ ਦੇ ਲਾਠੀ ਚਾਰਜ ਜਾਂ ਪਾਣੀਆਂ ਦੀ ਬੁਛਾਰ ਕੀਤੀ ਤੇ ਉਹ ਤੁਸੀਂ ਉਕਸਾ ਰਹੇ ਹੋ ਜਾਂ ਉਹਨਾਂ ਦੀ ਗਲਤੀ ਹੈ?
ਇਹਦੀ ਜ਼ਿੰਮੇਵਾਰੀ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ ਹੈ ਵੀ ਇਹਨੂੰ ਪੀਸਫੁਲ ਕਿਵੇਂ ਬਣਾਉਣਾ। ਕੁਝ ਸਾਡੇ ਤੇ ਸਾਰਾ ਭਾਰ ਨਹੀਂ ਹੈ, ਭਾਰ ਉਹਨਾਂ ਦੇ ਵਿੱਚ। ਜੇ ਉਹ ਸੱਚੀ ਇਹਨੂੰ ਨਹੀਂ ਦੇਖਣਾ ਚਾਹੁੰਦੇ, ਜੇ ਉਹ ਚਾਹੁੰਦੇ ਨੇ ਵੀ ਐਵੇਂ ਸਹੀ ਰਵੇ, ਤੇ ਫਿਰ ਇਲੈਕਸ਼ਨ ਦਾ ਸ਼ਡਿਊਲ ਜਾਰੀ ਕਰਨ। ਜੇ ਉਹਨਾਂ ਦੀ ਮਾਨਸਿਕਤਾ, ਜੇ ਉਹਨਾਂ ਦੀ ਮਨਸ਼ਾ ਸਹੀ ਹੈ, ਫਿਰ ਇਸ ਗੱਲ ਤੇ ਆਪਣਾ ਕੋਈ ਨਾ ਕੋਈ ਪਹਿਲ ਕਦਮੀ ਉਵੇਂ ਦੀ ਕਰਨ। ਵੀ ਇਹ ਗੱਲ ਕਹਿ ਕੇ ਤੁਸੀਂ ਇਹ ਵੇ ਨਾ ਵੀ ਆਹ ਲੁੱਟ ਨਹੀਂ ਸਕਦੇ ਆ, ਜਿਵੇਂ ਤੁਸੀਂ ਪਹਿਲਾਂ ਲੁੱਟਿਆ। ਹੁਣ ਬੀਬੀਐਮਬੀ ਦੇ ਵਿੱਚ ਲੁੱਟ ਕੇ ਸਾਰੀ ਰਿਪਰੈਜ਼ੈਂਟੇਸ਼ਨ ਇਹਨਾਂ ਪੰਜਾਬ ਦਾ ਦਾਅਵਾ ਡਾਤਾ ਤੇ ਡੋਬ ਸਾਰਾ ਪੰਜਾਬ ਗਿਆ ਫਲੱਡਸ ਦੇ ਵਿੱਚ।
ਠੀਕ ਹੈ, ਬਿਲਕੁਲ।
ਠੀਕ ਹੈ ਨਾ?
ਤੁਸੀਂ ਦੇਖੋ ਕਿ ਇਹ ਯੂਨੀਵਰਸਿਟੀ ਦੇ ਨੌਜਵਾਨ ਜੋਤ ਸਿੰਘ ਸੀ, ਜੋ ਕਿ ਅੱਜ ਬਲਾਕ ਮਾਜਰੀ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ 'ਚ ਪਹੁੰਚੇ ਸੀ। ਦਸ ਤਰੀਕ ਨੂੰ ਵੱਡਾ ਇਕੱਠ ਹੋਣ ਜਾ ਰਿਹਾ ਯੂਨੀਵਰਸਿਟੀ ਦੇ ਵਿੱਚ। ਪੂਰੇ ਪੰਜਾਬ, ਹਰਿਆਣਾ, ਹਿਮਾਚਲ ਤੋਂ ਨੌਜਵਾਨ ਪਹੁੰਚ ਰਹੇ ਨੇ, ਕਿਸਾਨ ਜਥੇਬੰਦੀਆਂ ਪਹੁੰਚ ਰਹੇ, ਧਾਰਮਿਕ ਜਥੇਬੰਦੀਆਂ ਪਹੁੰਚ ਰਹੇ ਨੇ। ਵੱਡਾ ਇਕੱਠ, ਕਿਤੇ ਨਾ ਕਿਤੇ ਪੁਲਿਸ ਨੂੰ ਸਾਂਭਣਾ ਮੁਸ਼ਕਲ ਹੋ ਜਾਏਗਾ। ਇਹਨਾਂ ਨੌਜਵਾਨਾਂ ਵੱਲੋਂ ਕਿਹਾ ਗਿਆ ਕਿ ਜਾਂ ਤਾਂ ਕੇਂਦਰ ਸਰਕਾਰ ਜਿਸ ਤਰੀਕੇ ਨਾਲ ਨੋਟੀਫਿਕੇਸ਼ਨ ਉਹਨਾਂ ਨੇ ਵਾਪਸ ਲਿਆ, ਤਾਂ ਉਸ ਤਰੀਕੇ ਨਾਲ ਇਲੈਕਸ਼ਨਾਂ, ਜੋ ਸੈਂਟਰ ਦੀਆਂ ਇਲੈਕਸ਼ਨਾਂ ਨੇ, ਉਸ ਦੀ ਅਨਾਉਂਸ ਕਰ ਦੇਵੇ, ਨਹੀਂ ਤਾਂ ਬਹੁਤ ਵੱਡਾ ਕਿਤੇ ਨਾ ਕਿਤੇ ਇਕੱਠ ਸਾਂਭਣਾ ਪ੍ਰਸ਼ਾਸਨ ਵਾਸਤੇ ਚੁਣੌਤੀ ਹੋ ਜਾਏਗਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।